ਕਾਹਦੇ ਕਰਕੇ ਤੈਨੂੰ ਪੈਸੇ ਚਾਹੀਦੇ ਸੀ, ਹੈਂ? ਜਿਹੜੇ ਤੂੰ ਮੰਮੀ ਕੋਲ ਪੈਸੇ ਮੰਗ ਲਏ, ਨਾ ਤੂੰ ਸੂਟ ਬਣਾਉਣੇ, ਨਾ ਤੂੰ ਲਾਉਣਾ ਪਾਉਣਾ ਕੋ। ਸਿਆਲ ਨੂੰ ਦੋ ਸੂਟ ਮਿਲ ਜਾਂਦੇ ਆ ਤੇ ਗਰਮੀਆਂ ਨੂੰ ਦੋ ਸੂਟ ਮਿਲ ਜਾਂਦੇ। ਹੋਰ ਇਹ ਤੋਂ ਵੱਧ ਤੈਨੂੰ ਕੀ ਚਾਹੀਦਾ? ਇੰਨਾ ਨਹੀਂ ਸ਼ੁਕਰ ਕਰਦੀ, ਖਾਣ ਨੂੰ ਰੋਟੀ ਮਿਲਦੀ ਆ।
ਦੀਦੀ, ਮੇਰੀ ਵੀ ਤਾਂ ਗੱਲ ਸੁਣ ਲਓ, ਤੁਸੀਂ ਤੇ ਰੁਕਦੇ ਹੀ ਨਹੀਂ। ਮੈਂ ਪੈਸੇ ਮੰਗੇ ਨਹੀਂ, ਮੈਨੂੰ ਮੰਮੀ ਆਪ ਫੜਾ ਕੇ ਗਏ ਨੇ। ਮੈਂ ਪਤਾ ਕਿੰਨਾ ਉਹਨਾਂ ਨੂੰ ਮਨੇ ਕੀਤਾ, ਮੈਂ ਕਿਹਾ ਮੰਮੀ ਮੈਂ ਕੀ ਕਰਨੇ ਪੈਸੇ, ਮੈਨੂੰ ਪੈਸਿਆਂ ਦੀ ਲੋੜ ਨਹੀਂ।
ਮੈਨੂੰ ਪਤਾ ਵਾ ਮੰਮੀ 'ਚ ਤਰਸ ਖੋਰਾ ਸੁਭਾਅ ਵਾ। ਜੇ ਮੰਮੀ ਨੇ ਤਰਸ ਕਰ ਹੀ ਲਿਆ ਤੇਰੇ ਤੇ, ਤਾਂ ਤੂੰ ਹੀ ਮੰਮੀ ਨੂੰ ਕਹਿ ਦਿੰਦੀ ਓ ਵੀ ਮੰਮੀ ਮੈਂ ਪੈਸੇ ਕੀ ਕਰਨੇ ਆ, ਨਾਲੇ ਤੇਰੇ ਕਿਹੜੇ ਨਿਆਣੇ ਆ ਜਿਨ੍ਹਾਂ ਨੂੰ ਸੂਟ ਲਿਆ ਲਿਆ ਪਾਉਣੇ ਆ? ਹੈ ਤੇ ਤੂੰ ਕੱਲੀ ਆ ਨਾ।
ਦੀਦੀ, ਗੱਲ ਠੀਕ ਆ ਤੁਹਾਡੀ, ਪਰ ਮੈਂ ਪੈਸੇ ਲਏ ਨਹੀਂਗੇ ਨਾ ਮੈਂ ਉਹਨਾਂ ਮਨੇ ਮੈਂ ਇੰਨਾ ਕੀਤਾ ਮੰਮੀ ਨੂੰ, ਭਾਵੇਂ ਤੁਸੀਂ ਪੁੱਛ ਲਿਓ ਜਾ ਕੇ।
ਫੜਾ ਇੱਧਰ, ਤੇ ਮੇਰੀ ਇੱਕ ਸੁਣ ਲਾ ਗੱਲ ਧਿਆਨ ਦੇ ਨਾਲ, ਜੇ ਕਿਤੇ ਤੇਰੇ ਮੂੰਹੋਂ ਨਿਕਲ ਗਿਆ ਨਾ ਵੀ ਦੀਦੀ ਨੇ ਮੇਰੇ ਕੋਲ ਪੈਸੇ ਲਏ ਆ, ਤੇ ਆਪਣਾ ਆਪ ਜਾਣਦੀ ਰਹੀਂ।
ਮੈਂ ਮੰਮੀ ਨੂੰ ਫੜਾ ਦਿੰਨੀ, ਤੁਸੀਂ ਦੇ ਦਿਓ, ਮੈਂ ਵਾਪਸ ਕਰ ਆਉਣੀ।
ਕਿਉਂ ਮੰਮੀ ਨੂੰ? ਇਹ ਰਘਬੀਰ ਦੇ ਪੈਸੇ ਆ।
ਮੈਂ ਤੁਹਾਡੇ ਸਾਹਮਣੇ ਮੰਮੀ ਦੇ ਹੱਥ 'ਚ ਦੇ ਆਉਣੀ, ਲਿਆਓ ਤੁਸੀਂ ਮੈਨੂੰ ਦੇ ਦਿਓ।
ਖਬਰਦਾਰ ਜੇ ਇੱਥੋਂ ਹਿੱਲੀ ਤੇ। ਮੈਂ ਵੇਖਣ ਡਈ ਤੇਰੇ ਮੂੰਹ ਵੱਲ, ਤੂੰ ਤੇ ਵੱਧਦੀ ਜਾਨੀ, ਵੱਧਦੀ ਜਾਨੀ। ਇੰਨਾ ਨਹੀਂ ਸ਼ੁਕਰ ਕਰਦੀ, ਤੇਰਾ ਬੋਝ ਢੋਣ ਡੇ ਅਸੀਂ।
ਦੀਦੀ ਮੈਂ
ਨਾ ਤੂੰ ਘਰ ਦੀ ਨਾ ਘਾਟ ਦੀ ਤੇ ਦੁਸ਼ਮਣ ਅਨਾਜ ਦੀ।
ਪਲ ਪਲ ਲੰਘਦਾ ਸਦੀਆਂ ਵਾਂਗੂ, ਅੱਖੀਆਂ ਰੋਵਣ ਨਦੀਆਂ ਵਾਂਗੂ। ਪਲ ਪਲ ਲੰਘਦਾ ਸਦੀਆਂ ਵਾਂਗੂ, ਅੱਖੀਆਂ ਰੋਵਣ ਨਦੀਆਂ ਵਾਂਗੂ। ਔਖਾ ਹੁੰਦਾ ਚੱਕਣਾ ਓਏ ਇਹੋ ਜਿਹੇ ਭਾਰਾਂ ਨੂੰ। ਸੁਣ ਓਏ ਰੱਬਾ, ਸੁਣ ਓਏ ਰੱਬਾ, ਵਿਧਵਾ ਕਰਦਾ ਕਿਉਂ ਮੁਟਿਆਰਾਂ ਨੂੰ? ਸੁਣ ਓਏ ਰੱਬਾ, ਹਾਏ ਓਏ ਰੱਬਾ। ਆਪੇ ਸੋਚ ਕੇ ਵੇਖ ਜਰਾ ਤੂੰ ਕਿੱਦਾਂ ਜੀਣਗੀਆਂ, ਗਿੱਲੇ ਪੈ ਗਏ ਪੀਣ ਦਾਤਿਆ ਕਿੱਦਾਂ ਪੀਣਗੀਆਂ। ਆਪੇ ਸੋਚ ਕੇ ਵੇਖ ਜਰਾ ਤੂੰ ਕਿੱਦਾਂ ਜੀਣਗੀਆਂ, ਗਿੱਲੇ ਪੈ ਗਏ ਪੀਣ ਦਾਤਿਆ ਕਿੱਦਾਂ ਪੀਣਗੀਆਂ। ਕਿਉਂ ਪਲਾਂ ਵਿੱਚ ਖੋਹ ਲਏ ਜਿੰਦ ਦੇ ਦਾਅਵੇਦਾਰਾਂ ਨੂੰ? ਸੁਣ ਓਏ ਰੱਬਾ, ਸੁਣ ਓਏ ਰੱਬਾ, ਵਿਧਵਾ ਕਰਦਾ ਕਿਉਂ ਮੁਟਿਆਰਾਂ ਨੂੰ? ਸੁਣ ਓਏ ਰੱਬਾ, ਹਾਏ ਓਏ ਰੱਬਾ।
ਹਾਂ, ਇਦਾਂ ਹੀ ਪੰਨੀ 'ਚ ਹੀ ਰੱਖਿਆ ਮਿੱਠਾ ਇਹਨਾਂ ਨੇ।
ਆ ਗਏ ਜੇ ਭਾਬੀ ਜੀ ਤੁਸੀਂ?
ਹਾਂ ਰੁਪਿੰਦਰ, ਆ ਕਾਹੇ 'ਚ ਕੱਢਿਆ ਹੀ ਨਹੀਂ ਮਿੱਠਾ, ਇਦਾਂ ਹੀ ਪਿਆ ਪੰਨੀ ਦੇ ਵਿੱਚ ਸਾਰਾ।
ਕੋਈ ਨਹੀਂ, ਮੈਂ ਕੱਢਦੀ ਆ। ਚੰਗਾ ਹੋਇਆ ਭਾਬੀ ਜੀ ਤੁਸੀਂ ਅੰਦਰੋਂ ਬਾਹਰ ਆਏ ਜੇ, ਐਵੇਂ ਅੰਦਰ ਜੇ ਨਾ ਵੜ ਕੇ ਬੈਠੇ ਰਿਹਾ ਕਰੋ।
ਨਹੀਂ, ਅੰਦਰ ਕਾਹਨੂੰ ਬਹਿਣਾ ਵਾ, ਮੈਂ ਕਿਹਾ ਰਸੋਈ 'ਚ ਵੇਖਾਂ ਜਾ ਕੇ, ਰੋਟੀ ਪਾਣੀ ਸਾਰਾ ਹੀ ਕਰਨ ਵਾਲਾ ਸਵੇਰ ਦਾ ਅਜੇ।
ਪਤਾ ਕੀ ਆ, ਬਾਹਰ ਆਓਗੇ ਅੰਦਰ ਫੇਰ ਦਿਮਾਗ 'ਚ ਉਹੀ ਗੱਲਾਂ ਤੁਹਾਡੇ ਚੱਲਦੀਆਂ ਰਹਿੰਦੀਆਂ। ਬਾਹਰ ਆਓਗੇ ਕਿਤੇ ਧੁੱਪੇ ਬਹੋਗੇ, ਇੱਧਰ ਬਹੋਗੇ ਤੇ ਮਨ ਹੋਰ ਥੇ ਪੈਂਦਾ ਵਾ, ਹਨਾ।
ਉਹ ਗੱਲ ਤੇ ਠੀਕ ਆ, ਪਰ ਗੱਲ।
ਚਾਹ ਪੀ ਲਈ ਤੁਸੀਂ?
ਚਾਹ ਪੀ ਲਈ ਆ ਮੈਂ।
ਤੇ ਆਹ ਵੇਖੋ, ਮੈਂ ਮੇਥੀ ਤੋੜ ਕੇ ਲਿਆਈ ਆ, ਮੇਥੀ ਦੀ ਬਣਾਉਣੇ ਹੁਣ ਭੁਰਜੀ। ਭੁਰਜੀ ਖਾਣੀ ਜਾਂ ਕਿ ਰੋਟੀ ਖਾਣੀ ਮੇਥੀ ਵਾਲੀ?
ਨਹੀਂ, ਰੋਟੀ ਨਹੀਂ ਮੇਥੀ ਵਾਲੀ ਖਾਣੀ, ਆਪਾਂ ਭੁਰਜੀ ਬਣਾ ਲੈਂਦੇ ਆ।
ਚਲੋ ਮੈਂ ਭੁਰਜੀ ਬਣਾਉਣੀ ਆ। ਤੇ ਏਦਾਂ ਨਿਕਲਿਆ ਕਰੋ, ਗੱਲਾਂ ਬਾਤਾਂ ਕਰਿਆ ਕਰੋ, ਨਾਲੇ ਮੰਮੀ ਦੇ ਵੀ ਫਿਰ ਖੁਸ਼ ਰਹਿੰਦੇ ਨੇ। ਜਦੋਂ ਤੁਸੀਂ ਏਦਾਂ ਕਰਦੇ ਜੇ ਨਾ, ਮੰਮੀ ਬਹੁਤੇ ਹੀ ਪਰੇਸ਼ਾਨ ਹੋ ਜਾਂਦੇ ਜੇ ਫਿਰ।
ਮੰਮੀ ਵੱਲ ਵੇਖ ਕੇ ਤੇ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ। ਨਹੀਂ ਨਹੀਂ, ਮੈਂ ਪਰੇਸ਼ਾਨ ਨਹੀਂ ਹੁੰਦੀ, ਜਦੋਂ ਮੈਂ ਉਦਾਸ ਹੁੰਦੀ ਆ ਨਾ, ਮੈਂ ਆਪਣੇ ਕਮਰੇ 'ਚ ਹੀ ਚਲ।
ਉਹੀ ਨਾ। ਨਹੀਂ ਨਹੀਂ, ਤੁਸੀਂ ਥੋੜਾ ਥੋੜਾ ਆਪਣਾ ਕਮਰੇ 'ਚ ਘੱਟ ਬਿਹਾ ਕਰੋ, ਬਾਹਰ ਬਹਿ ਕੇ ਕਿੱਡੀ ਸੋਹਣੀ ਧੁੱਪ ਲੱਗੀ ਹੁੰਦੀ ਵਿਹੜੇ 'ਚ।
ਧੁੱਪ ਲੱਗੀ ਆ, ਪਤਾ ਨਹੀਂ ਰੁਪਿੰਦਰ ਮੈਨੂੰ ਕੀ ਹੋ ਗਿਆ ਵਾ, ਬਾਹਰ ਤੇ ਨਿਕਲਣ ਨੂੰ ਮੇਰਾ ਜੀ ਨਹੀਂ ਕਰਦਾ, ਮੇਰਾ ਦਿਲ ਹੀ ਨਹੀਂ ਕਰਦਾ, ਜੇ ਕੋਈ ਗੱਲਾਂ ਕਰਦਾ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜਾਏਗਾ। ਥੋੜਾ ਜਿਹਾ ਆਪਣੇ ਮਨ ਨੂੰ ਨਾ ਬੰਨਣ ਦੀ ਕੋਸ਼ਿਸ਼ ਕਰੋ ਤੁਸੀਂ।
ਮੈਨੂੰ ਚੁੱਪ ਰਹਿਣਾ ਹੀ ਪਸੰਦ ਹੋ ਗਿਆ, ਮੇਰਾ ਦਿਲ ਕਰਦਾ ਮੈਂ ਚੁੱਪ ਹੀ ਬੈਠੀ ਰਹਾਂ, ਮੈਨੂੰ ਕੋਈ ਬੁਲਾਵੇ ਵੀ ਨਾ।
ਨਹੀਂ ਨਹੀਂ, ਏਦਾਂ ਨਹੀਂ ਦਿਮਾਗ ਦੇ ਵਿੱਚ ਸੋਚਣਾ, ਵਧੀਆ ਸੋਚਿਆ ਕਰੋ, ਫਿਰ ਸਾਰਾ ਕੁਝ ਠੀਕ ਹੋਣਾ ਵਾ। ਆਹ ਵੇਖੋ, ਸਾਗ 2 ਦਿਨ ਹੋਏ ਹੀ ਬਣਿਆ ਤੇ ਮੈਂ ਕਿਹਾ ਅੱਜ ਬਣਾਉਂਦੇ ਆ ਮੇਥੀ, ਹਨਾ।
ਹਾਂ ਰੁਪਿੰਦਰ, ਮੇਰੀ ਗੱਲ ਸੁਣ,
ਹਾਂਜੀ।
ਮੈਂ ਨਾ ਜੇ ਕੋਈ ਗੱਲ ਕਰਨੀ ਹੋਵੇ ਤੇ ਮੇਰੇ ਫੋਨ 'ਚ ਪੈਸੇ ਹੈ ਨਹੀਂ ਗੇ।
ਹਾਂ ਭਾਬੀ ਜੀ, ਤੁਸੀਂ ਮੇਰੇ ਵਾਲੇ ਫੋਨ ਤੋਂ ਕਰ ਲਓ, ਕਿੱਥੇ ਫੋਨ ਕਰਨਾ ਜੇ।
ਬਸ ਏਦਾਂ ਹੀ ਆ, ਮੰਮੀ ਹੁਣਾਂ ਦਾ ਆ ਜਾਂਦਾ ਜਾਂ ਕਰ ਲੈਣੀ, ਰਿਚਾਰਜ ਉਹਦਾ ਖਤਮ ਹੋਇਆ ਸੀ।
ਤੁਸੀਂ ਤੁਸੀਂ ਕੋਈ ਨਹੀਂ, ਮੈਂ ਤੁਹਾਡਾ ਫੋਨ ਕਹਿ ਕੇ ਭਾਜੀ ਨੂੰ ਰਿਚਾਰਜ ਕਰਵਾ ਦਿੰਨੀ ਆ।
ਫਿਰ ਤੂੰ ਆਪ ਹੀ ਬੋਲਦੀ ਉਹਨਾਂ ਨੂੰ ਜਾਂਦਿਆਂ ਨੂੰ।
ਨਹੀਂ ਨਹੀਂ, ਮੈਂ ਤੁਸੀਂ ਪਹਿਲਾਂ ਦੱਸ ਦੇਣਾ ਸੀ, ਇਹ ਕਿਹੜੀ ਗੱਲ ਆ ਭਾਬੀ ਜੀ। ਹੁਣ ਫੋਨ ਦੀ ਤੇ ਜ਼ਰੂਰਤ ਹੁੰਦੀ ਬੰਦੇ ਨੂੰ, ਕਿਤੇ ਆਪਣੀ ਮੰਮੀ ਨਾਲ ਗੱਲ ਕੀਤੀ, ਹੋਰ ਕਿਸੇ ਨਾਲ ਬੰਦੇ ਦਾ ਮਨ ਹੋਰ ਤੇ ਹੁੰਦਾ, ਕਿਸੇ ਨਾਲ ਗੱਲਬਾਤ ਕਰੋ ਤੇ।
ਦੱਸਾਂ, ਮੈਨੂੰ ਲੋੜ ਤੇ ਨਹੀਂ ਪੈਂਦੀ, ਪਰ ਮੈਨੂੰ ਵੀਰ ਜੀ ਤੇ ਮੰਮੀ ਗੁੱਸੇ ਹੁੰਦੇ ਵੀ ਤੂੰ ਨਹੀਂ ਇੱਧਰੋਂ ਫੋਨ ਲਾਉਂਦੀ, ਤੂੰ ਨਹੀਂ ਲਾਉਂਦੀ। ਤੇ ਰਿਚਾਰਜ ਤੇ ਮੈਂ ਆਪ ਨਹੀਂ ਕਿਸੇ ਨੂੰ ਆਖਿਆ ਕਰਵਾਇਆ, ਜੇ ਮੈਂ ਉਹਨਾਂ ਨੂੰ ਆਂਦੀ ਹੈ ਨਹੀਂ ਤੇ ਉਹਨਾਂ ਦੇ ਮਨ 'ਚ ਕੋਈ ਗੱਲ ਆ ਜਾਂਦੀ।
ਨਹੀਂ ਨਹੀਂ, ਮੈਂ ਰਿਚਾਰਜ ਤੇ ਤੁਹਾਡਾ ਫੋਨ ਤੋਂ ਹੀ ਆਪਣੇ ਤੋਂ ਕਰ ਦਿੰਨੀ ਆ, ਤੇ ਉਹ ਤੋਂ ਪਹਿਲਾਂ ਜੇ ਤੁਸੀਂ ਕੋਈ ਗੱਲ ਕਾਲ ਕਰਨੀ ਆ ਤੇ ਮੇਰਾ ਫੋਨ ਵਰਤ ਲਓ, ਇਹਦੇ 'ਚ ਕਿਹੜੀ ਗੱਲ ਆ?
ਨਹੀਂ, ਵਰਤਣ ਵਾਲੀ ਕੋਈ ਗੱਲ ਨਹੀਂ ਗੀ, ਜੇ ਮੈਂ ਤੇਰੇ ਫੋਨ ਤੋਂ ਫੋਨ ਕੀਤਾ ਨਾ ਤੇ ਮੰਮੀ ਹੁਣਾਂ ਦੇ ਮਨ 'ਚ ਕੋਈ ਸ਼ੱਕ ਹੋਣਾ, ਤੂੰ ਵੀ ਸਿਆਣੀ ਹੈ।
ਉਹ ਵੀ ਤੁਹਾਡਾ ਹੀ ਆ। ਨਹੀਂ, ਮੈਂ ਕਰਵਾ ਦਿੰਨੀ ਤੁਹਾਡਾ ਰਿਚਾਰਜ, ਹੁਣੇ ਕਰਵਾ ਦਿੰਨੀ ਆ, ਧਰ ਕੇ ਨਾ ਸਬਜ਼ੀ।
ਠੀਕ ਹੈ, ਰਿਚਾਰਜ ਕਰਾ ਦੀ, ਭਾਵੇਂ ਤੂੰ ਦੂਜਾ ਹੀ ਕਰਵਾ ਦੀ, ਨੈਟ ਵਾਲਾ ਨਾ ਹੀ ਕਰਵਾਵੇਂ, ਮੈਂ ਨੈਟ ਕੀ ਕਰਨਾ।
ਨਹੀਂ, ਨੈਟ ਵਾਲਾ ਕਰਵਾ ਦਿੰਨੀ ਆ, ਉਹਦਾ ਕੀ ਹੈ, ਨਾਲੇ ਬੰਦਾ ਵੇਖ ਲੈਂਦਾ, ਚਲੋ ਕੁਛ ਸੁਣ ਲੈਂਦਾ ਫੋਨ ਤੋਂ।
ਚੱਲ ਲਿਆ, ਏਦਾਂ ਕਰ, ਸਬਜ਼ੀ ਮੈਂ ਬਣਾਉਣੀ ਆ, ਜਾ ਤੂੰ ਧੁੱਪੇ ਪਾਓ ਜਾ ਕੇ, ਮੰਮੀ ਲਾਗੇ ਬਹੁ, ਗੱਲਾਂ ਬਾਤਾਂ ਕਰ ਲਿਆ।
ਨਹੀਂ, ਮੈਂ ਤੁਹਾਡੇ ਲਾਗੇ ਭਾਂਡੇ ਸਾਫ਼ ਕਰ ਲੈਂਦੀ ਆ। ਕੋਈ ਨਹੀਂ, ਤੁਸੀਂ ਬਣਾਓ, ਕਰਾਰੀ ਜੀ ਬਣਾਇਓ ਭਾਬੀ ਜੀ, 2 ਆਲੂ ਪਾਇਓ ਵਿੱਚ।
ਲੈ ਸਬਜ਼ੀ ਮੈਂ ਬਣਾਉਣੀ। ਹਾਂ ਨਹੀਂ, ਮੈਂ ਕਰਾਰੀ ਬਣਾਉਂਗੀ।
ਭਾਬੀ ਜੀ, ਤੁਸੀਂ ਕਰੋ ਮੇਥੀ ਸਾਫ਼ ਤੇ ਮੈਂ ਆਈ ਇੱਕ ਮਿੰਟ ਬਾਹਰ ਹੋ ਕੇ।
ਕੋਈ ਨਹੀਂ, ਕੋਈ ਨਹੀਂ।
ਚੱਲ ਹੁਣ ਲੱਗ ਹੀ ਪਈ ਆ ਤੇ ਇਦਾਂ ਕਰੀ, ਹੁਣ ਸਵਾਦ ਬਣਾ ਕੇ ਬਣਾਈ ਚੰਗਾ।
ਹਾਂ।
ਇੱਥੇ ਹੁਣ ਸੁਮਕੇ ਨਾ ਲਾਈ ਜਾਈ, ਸੁਮਕਿਆਂ ਦੀ ਚੀਜ਼ ਉਦਾਂ ਦੀ ਬਣਦੀ ਆ। ਕਹਿੰਦੇ ਹੁੰਦੇ ਜਿੱਦਾਂ ਦਾ ਵਿਵਹਾਰ ਹੋਵੇ ਨਾ, ਉਦਾਂ ਦਾ ਖਾਣ ਵਾਲੇ ਦਾ ਸਿਸਟਮ ਹੋ ਜਾਂਦਾ ਵਾ। ਤੇ ਸੋਹਣੀ ਬੜੀ ਮਨ ਚ ਪਾਠ ਕਰਕੇ ਤੇ ਫੇਰ ਸਬਜ਼ੀ ਬਣਾਈ, ਤੇ ਇੱਥੇ ਕਲੇਸ਼ ਕਲੇਸ਼ ਨਾ ਪਾ ਛੜੀ ਰੋਣ ਦਾ ਹੀ।
ਨਹੀਂ ਦੀਦੀ, ਮੈਂ ਕੁਛ ਨਹੀਂ ਕਰਦੀ, ਤੁਸੀਂ ਏਦਾਂ ਨਾ ਗੱਲ ਕਰਿਆ ਕਰੋ।
ਤੇ ਕਿੱਦਾਂ ਗੱਲ ਕਰਿਆ ਕਰਾਂ? ਰੋਣੀ ਤੇ ਰਹਿਨੀ ਆ, ਕਦੀ ਤੇਰੇ ਅੱਥਰੂ ਨਹੀਂ ਸੁੱਕੇ, ਅੱਖਾਂ 'ਚ ਪਾਣੀ ਵੇਨੀ ਮੈਂ ਜਦੋਂ ਵੇਨੀ ਆ। ਤੇ ਹਾਂ ਕੰਮ ਮੈਨੂੰ ਨਹੀਂ ਪਸੰਦ। ਜਿਹੜਾ ਕੰਮ ਹੋਣਾ ਸੀ ਨਾ ਉਹ ਗਿਆ ਹੋ, ਤੇ ਹੁਣ ਸਦਾ ਰੋਂਦੇ ਥੋੜੀ ਰਹਿਣਾ ਵਾ। ਜੇ ਤੇਰਾ ਇੰਨਾ ਜੀ ਕਰਦਾ ਵਾ ਨਾ ਰੋਣ ਨੂੰ, ਤੇ ਏਦਾਂ ਕਰ, ਆਪਣੇ ਪੇਕੇ ਚਲ ਜਾ। ਮਾਂ ਤੇਰੀ ਵੈਸੇ ਇੰਨੇ ਤਰਲੇ ਲੈਂਦੀ ਰਹਿੰਦੀ ਵੀ ਆ ਜਾ ਤੇ ਆ ਜਾ।
ਨਹੀਂ ਦੀਦੀ, ਮੈਂ ਨਹੀਂ ਪੇਕੇ ਜਾਣਾ, ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਨਾ ਰੋਵਾਂ, ਤੇ ਤੁਸੀਂ ਏਦਾਂ ਨਾ ਮੈਨੂੰ ਗੱਲਾਂ ਕਰਿਆ ਕਰੋ ਦੀਦੀ, ਤੁਸੀਂ ਨਾ ਆਖਿਆ ਕਰੋ, ਵੇਖ ਲਓ ਮੈਂ ਕੋਈ ਗੱਲ ਨਹੀਂ ਕਰਦੀ।
ਅੱਛਾ, ਹੁਣ ਆਹ ਕਰਕੇ ਨਾ ਤੇ ਪਹਿਲਾਂ ਆਟਾ ਗੁੰਨ ਲਈ ਤੇ ਸਤਨਾਮ ਵਾਹਿਗੁਰੂ ਕਰਕੇ ਗੁੰਨੀ ਚੰਗਾ।
ਮੈਂ ਗੁੰਨੂ, ਪਰ ਮੇਰੀ ਭੈਣ ਬਣ ਕੇ ਮੇਰੇ ਹੱਥ ਜੋੜੇ ਵੇਖ, ਮੈਨੂੰ ਗੱਲ ਨਾ ਕਰਿਆ ਕਰ, ਮੈਂ ਤੈਨੂੰ ਵੱਡੀ ਭੈਣ ਸਮਝਦੀ ਆ।
ਏਦਾਂ ਹੱਥ ਨਾ ਜੋੜਿਆ ਕਰ, ਏਦਾਂ ਸਾਰਿਆਂ ਨੇ ਕਹਿਣਾ ਤੂੰ ਨਿਮਾਣੀ ਆ ਤੇ ਮੈਂ ਘਰੇ ਪਤਾ ਨਹੀਂ ਕਿੱਡੀ ਕੀ ਜ਼ਾਲਮ ਆ। ਉਹ ਨਾ ਹੋਵੇ ਪਾਣੀ ਦੀ ਥਾਂ ਆਟੇ ਦੇ ਵਿੱਚ ਅੱਥਰੂ ਪਾਈ ਜਾਈ। ਤੇ ਚੱਜ ਨਾਲ ਆਟਾ ਗੁੰਨ ਕੇ ਤੇ ਰੋਟੀਆਂ ਪਕਾ ਲਈ। ਤੇ ਹੁਣ ਇੱਕ ਵਧੀਆ ਜਿਹੀ ਚਾਹ ਬਣਾ ਲਾ ਅਦਰਕ ਵਾਲੀ, ਤੇ ਮੈਂ ਬਾਹਰ ਬੈਠੀ ਆ।
ਪਹਿਲਾਂ ਚਾਹ ਬਣਾਉਂਦਾ ਤੁਹਾਨੂੰ?
ਹਾਂ, ਚਾਹ ਬਣਾ ਦੇ। ਤੇ ਸਬਜ਼ੀ ਕਿਹੜੀ ਲੱਗੀ ਬਣਾਉਣ ਭਲਾ?
ਮੇਥੀ ਦੀ ਭੁਰਜੀ ਰੁਪਿੰਦਰ ਆਂਦੇ ਬਣਾਓ।
ਹਾਏ ਹਾਏ, ਇੰਨੀ ਕੁ ਮੇਥੀ ਨਾਲ ਸਰ ਜੂਗਾ? ਹੋਰ ਉੱਥੇ ਵੱਢ ਲਿਆਉਣੀ ਸੀ।
ਵੱਢ ਲਿਆਉਂਦੇ ਆ, ਉਹ ਤੇ ਥੋੜੀ ਜਿਹੀ ਲਿਆਏ ਕਿ ਰੋਟੀ ਜੇ ਪਕਾਉਣੀ ਆ ਤੇ ਦੋ ਪਕਾ ਕੇ ਤੁਸੀਂ ਆਪ ਖਾ ਲਓ। ਮੈਂ ਕਿਹਾ ਨਹੀਂ, ਮੈਂ ਮੇਥੀ ਦੀ ਰੋਟੀ ਨਹੀਂ ਖਾਣੀ।
ਇੱਕ ਤੇ ਤੁਹਾਡੇ ਸੌ ਪਖੰਡ, ਕੋਈ ਚੱਜ ਦੇ ਕੰਮ ਨਹੀਂ ਆਉਂਦੇ ਤੁਹਾਨੂੰ। ਮਾਸਾ ਮਾਸਾ ਆਟਾ ਗੁੰਨਦੀ ਫਿਰਨਾ ਵਾ। ਚੱਜ ਨਾਲ ਖੁੱਲੀ ਡੁੱਲੀ ਸਬਜ਼ੀ ਬਣਾ ਤੇ ਆਟਾ ਗੁੰਨ ਤੇ ਰੋਟੀਆਂ ਪਕਾ। ਪਹਿਲਾਂ ਚਾਹ ਬਣਾ ਲੈ ਘੁੱਟ ਕੇ।
ਕੋਈ ਨਹੀਂ ਦੀਦੀ, ਮੈਂ ਲਿਆਉਣੀ ਚਾਹ ਬਣਾ ਕੇ।
ਆਹੋ, ਮੈਂ ਬਾਹਰ ਚੱਲ ਜਾਂ ਤੇ ਤੂੰ ਰੋਂਦੀ ਰਵੇਂ ਇੱਥੇ। ਰੋ ਰੋ ਕੇ ਸਾਰਿਆਂ ਨੂੰ ਆਪਣੇ ਅੱਥਰੂ ਨਹੀਂ ਵਿਖਾ ਛੜੀ ਦੇ ਹੋਈਦੇ ਵੀ ਮੈਂ ਬੜੀ ਨਿਮਾਣੀ ਆ।
ਨਹੀਂ ਨਹੀਂ ਦੀਦੀ, ਕੋਈ ਨਹੀਂ। ਕਿੰਨੀ ਵਾਰੀ ਮੈਂ ਦੀਦੀ ਨੂੰ ਆਖਿਆ, ਦੀਦੀ ਤੁਸੀਂ ਮੇਰੇ ਨਾਲ ਇਦਾਂ ਗੱਲਾਂ ਨਾ ਕਰਿਆ ਕਰੋ। ਮੈਨੂੰ ਕਹਿੰਦੇ ਰੋਈ ਨਾ। ਰੋਣਾ ਤੇ ਮੇਰੀ ਜ਼ਿੰਦਗੀ 'ਚ ਪੈ ਗਿਆ। ਮੇਰੀਏ ਭੈਣੇ, ਤੂੰ ਕੀ ਜਾਣੇ, ਮੈਂ ਬੜੀ ਕੋਸ਼ਿਸ਼ ਕਰਦੀ ਆ ਮੈਂ ਨਾ ਰੋਵਾਂ। ਜੇ ਮੈਂ ਅਜੇ ਚੰਗੀ ਭਲੀ ਆਪਣਾ ਮਨ ਸਹੀ ਕਰਕੇ ਮੈਂ ਕੰਮ ਕਰਨ ਡਈ ਹਾਂ। ਗੱਲਾਂ ਤੇ ਦੀਦੀ ਫੇਰ ਤੂੰ ਮੈਨੂੰ ਰਵਾਉਣ ਵਾਲੀਆਂ ਕਰ ਗਈਆਂ, ਪਰ ਮੈਂ ਕੀ ਕਰਾਂ, ਮੇਰੀ ਮਜਬੂਰੀ ਆ। ਸਾਰੇ ਦੁੱਖ ਮੈਨੂੰ ਢਿੱਡ 'ਚ ਪਾਉਣੇ ਪੈਣੇ ਆ। ਮੈਂ ਤੇ ਇਹ ਰੁਪਿੰਦਰ ਨੂੰ ਆਖਿਆ ਵੀ ਜਦੋਂ ਮੈਨੂੰ ਯਾਦ ਕਿਸੇ ਚੀਜ਼ ਦੀ ਆਉਂਦੀ ਆ, ਮੈਂ ਪਰੇਸ਼ਾਨ ਹੁੰਨੀ, ਮੈਂ ਕਮਰੇ 'ਚ ਚਲ ਜਾਂਦੀ ਆ, ਪਰ ਯਾਰ ਕੰਮ ਕਰਦਿਆਂ ਤੇ ਤੂੰ ਮੈਨੂੰ ਨਾ ਦੀਦੀ ਸਤਾਏ।
ਪਰ ਦੀਦੀ ਨਹੀਂ ਇਹ ਗੱਲ ਸੋਚਦੀ, ਪਤਾ ਨਹੀਂ ਮੇਰੇ ਨਾਲ ਕਿਉਂ ਇਦਾਂ ਕਰਦੀ ਆ। ਚੰਗੀ ਭਲੀ ਰਹਿੰਦੀ ਹੁੰਦੀ ਸੀ। ਪੇਕੇ ਚਲੀ ਜਾ, ਮੈਂ ਪੇਕੇ ਨਹੀਂ ਜਾਣਾ। ਜੇ ਮੈਂ ਉੱਥੇ ਚਲ ਗਈ ਨਾ ਤੇ ਵੀਰ ਨੇ ਮੈਨੂੰ ਆਖਣਾ, ਭੈਣ ਤੇਰੀ ਜ਼ਿੰਦਗੀ ਬੜੀ ਲੰਮੀ ਆ। ਗੱਲ ਗੱਲ ਤੇ ਮੈਨੂੰ ਬੁਝਾਰਤ ਉਹਨਾਂ ਦੀ ਇਹੋ ਹੀ ਆ ਵੀ ਤੇਰੀ ਜ਼ਿੰਦਗੀ ਬੜੀ ਲੰਮੀ ਆ। ਇਹ ਜ਼ਿੰਦਗੀ ਲੰਮੀ ਮੈਨੂੰ ਸੁਣਾਉਂਦੇ, ਮੈਨੂੰ ਪਤਾ ਵਾ ਉਹ ਕਿੱਥੋਂ ਬੋਲਦੇ ਨੇ, ਪਰ ਮੈਨੂੰ ਉਹ ਕੰਮ ਬਰਦਾਸ਼ਤ ਨਹੀਂ ਹੈਗਾ। ਮੈਂ ਨਹੀਂ ਕਰ ਸਕਦੀ, ਬਿਲਕੁਲ ਨਹੀਂ। ਮੈਂ ਕਤਈ ਨਹੀਂ ਰੋਣਾ, ਮੈਂ ਮਨ ਨੂੰ ਗੰਢ ਦੇਣੀ ਆ। ਰੱਬਾ ਮੈਨੂੰ ਸਿਦਕ ਤੂੰ ਦੇਣਾ, ਤੂੰ ਸਬਰ ਦੇਣਾ। ਇਹ ਮੈਨੂੰ ਜ਼ਿੰਦਗੀ ਨਾ, ਮੈਨੂੰ ਆਪਣੇ ਹਾਲਾਤਾਂ ਨਾਲ ਲੜਨਾ ਪੈਣਾ ਹੈ। ਚੱਲ ਮਨਾ ਰੋਟੀ ਪਕਾ। ਰੱਬਾ ਮੇਰਾ ਮਨ ਤੂੰ ਬੰਨਣਾ, ਮੇਰਾ ਤੇਰੇ ਤੇ ਆਸਰਾ।
ਬੈਠੇ ਮੰਮੀ?
ਹਾਂ ਬਲਜੀਤ, ਬੈਠੀ ਆ ਤੇ ਨਿਕਲੀ ਆ ਬਾਹਰ ਗੁਰਮੀਤ?
ਹਾਂ ਆਹੋ ਮੰਮੀ ਨਿਕਲੀ ਆ, ਆਹੋ ਮੇਥੀ ਛਿੱਲਣ ਡਈ ਆ।
ਅੱਛਾ।
ਚੱਲ ਮੰਮੀ ਨਿਕਲੀ ਆ ਤੇ ਚੱਲ ਆਪਣਾ ਮਨ ਹੋਰ ਤੇ ਹੁੰਦਾ ਹੀ ਆ। ਮੈਨੂੰ ਤੇ ਆਪ ਨੀ ਚੰਗੀ ਲੱਗਦੀ ਜਦੋਂ ਅੰਦਰ ਰੋਂਦੀ ਆ। ਤੇ ਮੈਂ ਤੇ
ਮੈਂ ਤਾਂ ਵਾਰ ਨੀ ਫਿਰੇ ਤੁਰੇ ਤੇ ਉਹਦਾ ਦਿਲ ਹੋਰ ਤੇ ਹੋਰ ਤੇ ਹੋਵੇ, ਇਹਨੇ ਨਾਲ ਹੀ ਫਰਕ ਪੈ ਜਾਂਦਾ, ਕਿਸੇ ਲਾਗੇ ਪਵੇ ਖਲੋਵੇ ਤੇ ਮਨ ਹੋਰ ਹੋ ਜਾਂਦਾ ਵਾ।
ਹੋਰ ਮੰਮੀ ਮੈਨੂੰ ਤਾਂ ਆਪ ਬੜੀ ਖੁਸ਼ੀ ਆ। ਮੈਂ ਕਿਹਾ ਚੱਲ ਖਾ ਕਰਕੇ ਤੇ ਆਟਾ ਗੁੰਨ ਲਾ ਤੇ ਨਾਲੇ ਮੈਨੂੰ ਘੁੱਟ ਕੇ ਚਾਹ ਬਣਾ ਕੇ ਦੇ। ਮੈਂ ਕਿਹਾ ਮੰਮੀ ਵੀ ਬੈਠੀ ਤੇ ਮੰਮੀ ਵਾਸਤੇ ਵੀ ਲੈ ਆਈ। ਆਂਦੀ ਚੱਲ ਦੀਦੀ ਕੋਈ ਗੱਲ ਨੀ ਬਣਾ ਲੈਨੀ ਆ।
ਆਹੋ। ਹਾਂ, ਮੈਂ ਵੀ ਕੱਲ ਰਘਬੀਰ ਕੋ ਪੈਸੇ ਲੈ ਕੇ ਉਹਨੂੰ ਦਿੱਤੇ ਵੀ ਚੱਲ ਜਿੱਥੇ ਤੇਰਾ ਜੀ ਕਰਦਾ ਵਰਤ, ਜਿਹੜੀ ਚੀਜ਼ ਦੀ ਲੋੜ ਵਾ ਤੂੰ ਲੈ ਲਾ, ਹਨਾ।
ਮੰਮੀ ਆ ਤੇ ਤੁਸੀਂ ਬਿਲਕੁਲ ਵਧੀਆ ਕੀਤਾ। ਇਹੋ ਵੀ ਜਦੋਂ ਮਾਸਾ ਬਾਹਰ ਨਿਕਲੂਗੀ ਮਨ ਕਿੰਨਾ ਬੰਦੇ ਦਾ ਬਦਲ ਜਾਂਦਾ ਵਾ, ਦੁਨੀਆਂਦਾਰੀ ਵੱਲ ਵੇਖ ਕੇ ਖੁਸ਼ ਹੁੰਦਾ ਈ ਬੰਦਾ ਦਾ ਮਨ, ਹਨਾ।
ਆਹ। ਕਿੰਨਾ ਬਦਲ। ਆਹੋ।
ਜਿੱਦਾਂ ਚੱਲ ਹੁਣ ਉਹਦਾ ਆਦਮੀ ਨਹੀਂ ਰਿਹਾ ਤੇ ਅਸੀਂ ਹੁਣ ਉਹਦੀ ਫਿਕਰ ਕਰਨੀ ਆ।
ਹੋਰ ਮੈਂ ਤਾਂ ਆਂਦੀ ਚਲੋ ਰਲ ਮਿਲ ਕੇ ਰਵੇ, ਬਾਹਰ ਅੰਦਰ ਫਿਰੇ ਤੁਰੇ ਫੇਰ ਵੀ ਬੜਾ ਵਾਤਾਵਰਨ ਬਦਲਦਾ।
ਆਹੋ
ਹੁਣ ਜਦੋਂ ਅੰਦਰੇ ਬੈਠੀ ਰਹਿੰਦੀ, ਰੋਂਦੀ ਰਹਿੰਦੀ, ਬਥੇਰਾ ਉਹਨੂੰ ਕਹਿੰਦੀ, ਪਤਾ ਨੀ ਬਾਹਰ ਹੀ ਨੀ ਆਉਂਦੀ ਹੈਗੀ। ਹੁਣ ਕੀ ਕਰਨਾ?
ਏਦਾਂ ਹੀ ਆ ਮੰਮੀ, ਦਿਲ ਨੂੰ ਦੁੱਖ ਤੇ ਲੱਗਦਾ ਹੀ ਆ ਨਾ ਫਿਰ।
ਹੁਣ ਸਾਨੂੰ ਕਿਹੜਾ ਦੁੱਖ, ਮੈਨੂੰ ਕਿਹੜਾ ਘੱਟ ਵਾ, ਕੀ ਕਰਾਂ?
ਮੈਂ ਤੇ ਆਪ ਕਿਹਾ, ਮੈਂ ਕਿਹਾ ਚੱਲ ਰੋਂਦੀ ਨਾ ਰਿਹਾ ਕਰ, ਕਦੀ ਸਾਡੇ ਲਾਗੇ ਬਹਿ ਗਈ, ਕਦੀ ਉਹ ਰੁਪਿੰਦਰ ਲਾਗੇ ਬਹਿ ਗਈ, ਏਦਾਂ ਇੱਕ ਦੂਜੇ ਨਾਲ ਦੁੱਖ ਸੁੱਖ ਫੋਲ ਕੇ ਤੇ ਬੰਦੇ ਦਾ ਮਨ ਹੌਲਾ ਹੋ ਜਾਂਦਾ ਵਾ।
ਨਾਲੇ ਰੋਇਆ ਕਿਹੜਾ ਰੱਬ ਰੀਝ ਜਾਣਾ ਹੁਣ, ਜੋ ਮਾਲਕ ਨੂੰ ਭਾਵੇ ਹੋ ਜਾਂਦਾ ਵਾ, ਇਹਦੇ ਵਿੱਚ ਕਿਹੜਾ ਕੋਈ ਕੁਛ ਕਰ ਸਕਦਾ ਵਾ।
ਤੇ ਹੋਰ ਚਲੋ ਮੰਮੀ ਹਾਂ ਗੱਲਾਂ ਛੱਡੋ, ਜੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਆ ਨਾ ਤੇ ਫਿਰ ਉਹਦਾ ਮਨ ਫੇਰ ਵੀ ਰੋਣ ਰੋਣ ਵਾਲਾ ਕਰਦਾ ਵਾ, ਤੇ ਫਿਰ ਇਹੋ ਜਿਹੀਆਂ ਗੱਲਾਂ ਕਰਕੇ ਕੋਈ ਫਾਇਦਾ ਨਹੀਂ, ਰੋਜ਼ ਰੋਜ਼ ਉਹ ਗੱਲਾਂ ਦੁਹਰਾ ਕੇ ਕੋਈ ਫਾਇਦਾ ਨਹੀਂ ਹੈਗਾ।
ਬਲਜੀਤ, ਮੈਂ ਤਾਂ ਉਹਦੇ ਸਾਹਮਣੇ ਕਰਦੀ ਨੀ, ਮੈਂ ਤਾਂ ਪੁੱਤ ਤੇਰੇ ਨਾਲ ਕਰਦੀ ਆ। ਮੈਂ ਤਾਂ ਉਹਦੇ ਸਾਹਮਣੇ ਰੋਂਦੀ ਵੀ ਨੀ, ਨਾ ਉਹਨੂੰ ਮੇਰੇ ਲਾਗੇ ਕੋਈ ਗੱਲ ਕਰਦੀ ਆ ਵੀ ਨਹੀਂ ਮੈਂ ਨੀ ਕਰਨੀ, ਇਹਦਾ ਹੋਰ ਮਨ ਦੁਖੀ ਹੋਊਗਾ।
ਅੱਛਾ ਮੰਮੀ ਤੁਸੀਂ ਰਘਬੀਰ ਕੋ ਕਿੰਨੇ ਪੈਸੇ ਲੈ ਕੇ ਦਿੱਤੇ ਆ ਉਹਨੂੰ?
ਮੈਂ 2000 ਰੁਪਈਆ ਲੈ ਕੇ ਦਿੱਤਾ ਵਾ। ਮੈਂ ਕਿਹਾ ਜੇ ਤੈਨੂੰ ਲੋੜ ਹੋਊਗੀ ਤਾਂ ਹੋਰ ਲੈ ਲਈ, ਕੋਈ ਗੱਲ ਨੀ, ਕੋਈ ਲੀੜਾ ਲੱਤਾ ਸੌ ਆਪਣੀ ਚੀਜ਼ ਉਹਨੇ ਲਿਆਉਣੀ, ਮੈਂ ਕੀ ਪਤਾ ਮੰਗਦੀ ਨੀ ਗੀ ਸਾਡੇ ਕੋਲ, ਤਾਂ ਲੋੜ ਤੇ ਹੈਗੀ ਆ ਨਾ।
ਓਦਾਂ ਮੰਮੀ ਤੁਹਾਡੀ ਗੱਲ ਬਿਲਕੁਲ ਸਹੀ ਹੈ, ਚੰਗਾ ਹੋਇਆ ਤੁਸੀਂ ਦਵਾ ਤੇ। 2000 ਦਾ ਆਉਂਦਾ ਵੀ ਕੀ ਆ, ਹਨਾ, ਕੁਛ ਵੀ ਨਹੀਂ ਆਉਂਦਾ।
ਆਉਂਦਾ ਵੀ ਕੀ ਆਹੋ। ਹਾਂ।
ਚੱਲ ਜੇ ਹੋਰ ਲੋੜ ਹੋਊਗੀ ਤੇ ਕੋਈ ਗੱਲ ਨਹੀਂ ਦੇ ਦਾਂਗੇ ਕਿ ਇੱਥੇ ਹੀ ਰਹਿਣਾ ਹੁਣ ਉਹਨੇ ਕਿਹਦੇ ਕੋਲ ਮੰਗਣੇ ਆ।
ਨਹੀਂ, ਰਘਬੀਰ ਨੇ ਮੈਨੂੰ ਕਿਹਾ ਵੀ ਜੇ ਲੋੜ ਹੋਰ ਦੇਣੇ ਹੋਣਗੇ ਤੇ ਅਲਮਾਰੀ ਚੋਂ ਕੱਢ ਕੇ ਦੇ ਦੀ। ਮੈਂ ਜੇ ਉਹਨੇ ਕੀ ਦਿੱਤੇ, ਮੈਂ ਚੱਲ ਆਪੇ ਜਦੋਂ ਆਊਗਾ ਘਰ ਵੀ ਚਲੋ ਆਪੇ ਕੱਢ ਕੇ ਮੈਨੂੰ ਫੜਾ ਦੂਗਾ ਤੇ ਮੈਂ ਦੇ ਦੂੰਗੀ। ਮੈਂ ਕਿੱਥੇ ਐਵੇਂ ਜਿੱਦੇ ਕੁੰਜੀਆਂ ਖੋਲਦੀ ਰਹੂੰਗੀ ਹਨਾ।
ਠੀਕ ਆ।
ਤੇ ਮੈਂ ਆਪੇ ਦੇ ਦੂਗਾ ਤੇ ਚੱਲ ਮੈਂ ਫੜਾ ਦੂੰਗੀ। ਚੱਲ ਅਜੇ ਉਹਨੇ ਕਿਹੜਾ ਕਿਤੇ ਜਾਣ ਆਉਣ ਡਈ ਆ, ਓਦਾਂ ਦੇ ਤੇ ਲੈਂਦੀ ਤੇ ਨਹੀਂ ਉਹ, ਤੇ ਲੋੜ ਹੋਊ ਤੇ ਜਾਣਾ ਤਾਂ ਉਹਨੇ ਤੇਰੇ ਨਾਲ ਜਾਂ ਮੇਰੇ ਨਾਲ, ਹੋਰ ਕਿਹਦੇ ਨਾਲ ਜਾਂ ਰੁਪਿੰਦਰ ਨਾਲ ਚੱਲ ਜੂ, ਹੋਰ ਕਿਹਦੇ ਨਾਲ ਜਾਣਾ ਵਾ ਉਹਨੇ?
ਆਹੋ ਮੰਮੀ ਆਂਦੇ ਨੇ ਉਹ ਤੇ ਗੱਲ ਵਾ।
ਕੱਲੀ ਨੇ ਕਿਹਦੇ ਨਾਲ ਜਾਣਾ ਹੁਣ?
ਚਲੋ ਮੰਮੀ ਬਾਹਰ ਨਿਕਲ ਕੇ ਕੋਈ ਕੰਮ ਕਰਦੀ ਆ, ਸਾਨੂੰ ਵੀ ਖੁਸ਼ੀ ਹੁੰਦੀ ਆ ਵੀ ਚੱਲ ਥੋੜਾ ਤੇ ਦੁੱਖ ਭੁੱਲਿਆ ਉਹਨੂੰ।
ਹੋਰ ਆਹੋ, ਫਰਕ ਪੈ ਜੂ।
ਕਾਹਦੀਆਂ ਡੀਆਂ ਸਲਾਮਾਂ ਹੁਣ?
ਆਹੀ ਦਈਆਂ ਗੁਰਮੀਤ ਦੀਆਂ ਗੱਲਾਂ ਕਰਨ ਵੀ ਚੱਲ ਬਾਹਰ ਆਈ ਆ, ਤੁਰਨ ਫਿਰਨ ਡਈ ਆ, ਚਲੋ ਬਹੂ ਖਲੋਊਗੀ ਕਿਸੇ ਨਾਲ, ਦਿਲ ਹੋਰ ਤੇ ਉੱਤੇ ਹੋਊਗਾ।
ਆਪ ਤੇ ਹੋਰੇ ਤੇ ਗੱਲ ਹੈਗੀ ਤੁਹਾਡੀ।
ਹਾਂ।
ਤੇ ਮੰਮੀ ਇਨਕੁਆਇਰੀ ਵਾਲੇ ਆਈ ਘਰ?
ਨਾ, ਉਹ ਨਹੀਂ ਆਏ ਘਰ, ਕੋਈ ਵੀ ਨਹੀਂ ਆਇਆ।
ਅੱਛਾ, ਫਿਰ ਬਾਹਰੋਂ ਬਾਹਰ ਹੀ ਕਰ ਗਏ ਆ।
ਆ ਬਾਹਰ ਦਾ ਪਤਾ ਨਹੀਂ ਮੈਨੂੰ।
ਨਿੱਕੂ ਦੇ ਬੀਮੇ ਦੀ ਇਨਕੁਆਇਰੀ ਸੀ ਨਾ।
ਅੱਛਾ।
ਆਹੋ, ਉਹ ਜਿਹੜਾ ਬਟਾਲੇ ਦਾ ਪਲਾਟ ਵਾ, ਉਹ ਗੁਰਮੀਤ ਦੇ ਨਾਂ ਹੋ ਗਿਆ ਵਾ ਹੁਣ।
ਹੈਂ, ਉਹਦੇ ਨਾਲ ਕਿੱਦਾਂ ਚੜ ਗਿਆ?
ਅੱਛਾ।
ਤੇ ਜੋ ਨਿੱਕੂ ਦੀ ਘਰ ਦੀ ਉਹ ਤੇ ਉਹਦੇ ਨਾਲ ਹੀ ਚੜਨਾ ਸੀ। ਪਟਵਾਰੀ ਨੇ ਪੇਪਰ ਮੰਗੇ 10 ਵਾਰ, ਉਹ ਮੈਂ ਸਾਰਾ ਉਹਨੂੰ ਦੇ ਆਇਆ, ਉਹਦੇ ਨਾਲ ਹੋ ਗਿਆ ਵਾ। ਤੇ ਮੈਨੂੰ ਕਹਿੰਦਾ ਮੈਂ ਉਹਨੇ ਨਾ ਕਰਾ ਤਾ, ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ।
ਪਰ ਬੜੀ ਹੈਰਾਨਗੀ ਵਾਲੀ ਗੱਲ ਆ, ਨਿੱਕੂ ਦੇ ਭਰਾ ਤੁਸੀਂ ਵੀ ਤੇ ਹੈਗੇ ਆ, ਮਣੀ ਵੀ ਤੇ ਹੈਗਾ ਵਾ, ਮੰਮੀ ਹੀ ਚੱਲ ਨਹੀਂ ਭਰਜਾਈਆਂ ਤੇ ਤੁਸੀਂ ਤੇ ਹੈਗੇ ਹੀ ਨਾ।
ਉਹ ਪਰ ਜਦੋਂ ਮੰਮੀ ਨੂੰ ਕਹਿਣਾ ਆਪਣੇ ਨਾਲ ਵਾਲਾ, ਮੰਮੀ ਆਂਦੀ ਕਿ ਨਿੱਕੂ ਦੇ ਨਾਂ ਹੀ ਲਾ ਦੇ, ਤੇ ਜੋ ਨਿੱਕੂ ਦੇ ਨਾਲ ਆਇਆ ਤੇ ਜਿਹੜੀ ਉਹਦੀ ਘਰ ਦੀ ਨੋਮੀਨੇਸ਼ਨ ਉਹਨੂੰ ਕਰਾਇਆ ਸੀ ਨਾ ਮੈਂ।
ਹਾਏ ਹਾਏ, ਤੇ ਏਦਾਂ ਆਹ ਤਾਂ ਕੰਮ ਗਲਤ ਹੁੰਦਾ ਵਾ ਨਾ ਫਿਰ। ਜਦੋਂ ਘਰ ਚੋਂ ਚੀਜ਼ ਆਈ ਆ ਤੇ ਫਿਰ ਉਹਦੇ ਨਾਲ ਨੋਮੀਨੇਸ਼ਨ ਕਿੱਦਾਂ ਹੋ ਗਈ ਭਲਾ ਉਹਦੀ?
ਚੱਲ ਕੋਈ ਗੱਲ ਨੀ, ਚੱਲ ਕੋਈ ਗੱਲ ਨੀ, ਬਥੇਰੀ ਕਮਾਈ ਕੀਤੀ ਉਹਨੇ ਵੀ, ਕੋਈ ਗੱਲ ਨੀ ਬਲਜੀਤ, ਕੋਈ ਗੱਲ ਨੀ, ਉਹਦੇ ਨਾਂ ਹੋ ਗਿਆ ਤਾਂ ਵੀ ਕੋਈ ਗੱਲ ਹਾਂ, ਕੋਈ ਗੱਲ ਨੀ, ਉਹਨੇ ਕਿਹੜਾ ਕਿਤੇ ਚੱਲ ਜਾਣਾ।
ਤੇ ਯਾਰ ਇਹ ਥੋੜੀ ਪਤਾ ਕਿ ਆਹ ਕੰਮ ਹੋ ਜਾਣਾ ਵਾ। ਉਹ ਨਹੀਂ ਮੰਮੀ, ਕੋਈ ਗੱਲ ਹੀ ਕੋਈ ਨਹੀਂ, ਤੇ ਘਰ 'ਚ ਹੀ ਪਲਾਟ ਵਾ, ਘਰ 'ਚ ਹੀ ਰਹਿਣਾ, ਕਿੱਥੇ ਚੱਲ ਜਾਣਾ ਉਹਨੇ? ਹੁਣ ਮੇਰਾ ਬੈਂਕ 'ਚ ਖਾਤੇ ਆ, ਲੱਖਾਂ ਰੁਪਏ ਬੈਂਕ 'ਚ ਪਏ ਆ, ਤੇ ਨੋਮੀਨੇਸ਼ਨ ਤੂੰ ਹੀ ਆ ਵਿੱਚ ਉਹਦੇ।
ਮੈਂ ਮੰਨਦੀ ਆ, ਪਰ ਪਲਾਟ ਤੇ ਘਰੋਂ ਹੀ ਆਇਆ ਨਾ ਚੀਜ਼।
ਉਹ ਤੇ ਉਹ ਵੀ ਘਰ 'ਚ ਹੀ ਇੱਕ ਜਣੇ ਦੇ ਨਾਂ ਲੱਗਣਾ ਕਿ ਸਾਰੇ ਟੱਬਰ ਦਾ ਨਾਂ ਲਿਖਾਉਣਾ ਸੀ ਵਿੱਚ ਉਹਦੇ?
ਦੱਸ ਪਲਾਟ ਮੈਂ ਕੀ ਕਰਨਾ? ਮੇਰੇ ਵੱਲੋਂ ਅੱਜ ਵੀ ਉਹ ਘੱਟਾ ਤੇ ਕੱਲ ਵੀ ਘੱਟਾ। ਮੈਂ ਪਲਾਟ ਕਿੱਥੇ ਲੈ ਕੇ ਜਾਣਾ? ਜੇ ਬੱਚਾ ਹੁੰਦਾ ਤੇ ਮੈਂ ਇੰਨੀ ਉਦਾਸ ਵੀ ਕਿਉਂ ਹੁੰਦੀ? ਇਹ ਤਾਨੇ ਮਿਹਣੇ ਮਾਰਦੇ ਬੱਚਿਆਂ ਦੇ। ਦੱਸ ਮੈਂ ਬੱਚਾ ਏਡੀ ਛੇਤੀ ਕਿੱਥੋਂ ਲੈ ਆਉਂਦੀ? ਬੰਦੇ ਦੀ ਇੰਨੀ ਜਾਨ ਦੁਖੀ ਹੁੰਦੀ ਆ, ਉੱਤੋਂ ਗੱਲਾਂ ਵਾਲੇ ਨਹੀਂ ਛੱਡਦੇ। ਪਰ ਪਤਾ ਉਦੋਂ ਲੱਗਦਾ ਜਦੋਂ ਬੀਤਦੀ ਆ। ਪਹਿਲਾਂ ਤਾਂ ਸੁਣ ਕੇ ਐਵੇਂ ਹੀ ਕਰ ਛੱਡੀਦਾ ਸੀ, ਪਰ ਹੁਣ ਬੀਤਦੀ ਨਾ ਆਪਣੇ ਤੇ, ਵਾਕਈ ਗੱਲਾਂ ਸੁਣਨੀਆਂ ਬੜੀਆਂ ਔਖੀਆਂ। ਮੇਰੇ ਵੱਲੋਂ ਅੱਜ ਪਲਾਟ ਲੈ ਲਓ ਮੇਰੇ ਕੋਲੋਂ, ਮੈਂ ਕੀ ਕਰਨਾ? ਮੈਂ ਭਾਜੀ ਕਿੰਨੀ ਸਿਆਣੀ ਗੱਲ ਸਮਝਾਉਂਦੇ ਆ, ਉਹਨਾਂ ਨੂੰ ਤੇ ਪਤਾ।
ਹੁਣ ਇਹ ਥੋੜੀ ਪਤਾ ਕਿ ਆਹ ਕੰਮ ਹੋ ਜਾਣਾ ਸਾਡੇ ਨਾਲ। ਟੈਨਸ਼ਨ ਨਾ ਲਓ, ਘਰੇ ਰਹਿਣਾ ਵਾ ਪਲਾਟ, ਕਿਤੇ ਨਹੀਂ ਜਾਂਦਾ ਤੇ ਨਾ ਗੁਰਮੀਤ ਨੇ ਕਿਤੇ ਜਾਣਾ ਵਾ। ਐਡੀ ਨਾ ਟੈਨਸ਼ਨ ਲਓ ਤੁਸੀਂ ਕੋਈ ਵੀ।
ਇੱਥੇ ਕੋਈ ਪਤਾ ਨਹੀਂ ਸਮੇਂ ਦਾ, ਪਰ ਹੱਥਾਂ 'ਚੋਂ ਚੀਜ਼ ਤੇ ਗਈ ਆ ਨਾ ਨਿਕਲ।
ਚੱਲ ਬਲਜੀਤ ਕੋਈ ਗੱਲ ਨੀ, ਕਿਤੇ ਨੀ ਲੈ ਚੱਲੀ, ਪਲਾਟ ਇੱਥੇ ਰਹਿਣਾ ਵਾ, ਕੋਈ ਗੱਲ ਟੈਨਸ਼ਨ ਨਾ ਲੈ।
ਬਲਜੀਤ, ਐਡਾ ਛੋਟਾ ਦਿਲ ਨਹੀਂ ਰੱਖੀਦਾ ਹੋਈਦਾ, ਕੋਈ ਗੱਲ ਨਹੀਂ ਗੀ। ਮੈਂ ਸਾਰਾ ਕੁਝ ਸੋਚ ਸਮਝ ਕੇ ਕੀਤਾ ਵਾ, ਐਡੇ ਤੇ ਮੈਨੂੰ ਬੇਵਕੂਫ ਨਾ ਸਮਝੋ।
ਆਹੋ ਨਾਲੇ ਉਹ ਸਿਆਣਾ ਵਾ, ਉਹਨੂੰ ਪਤਾ ਵਾ ਸਾਰੇ ਕੰਮ ਉਹਨੇ ਕਰਨੇ ਆ, ਤੁਹਾਡਾ ਉਹਨੂੰ ਫਿਕਰ ਨੀ ਗਾ, ਆਪਣੇ ਟੱਬਰ ਦਾ ਨੀ ਫਿਕਰ ਹੈਗਾ ਉਹਨੂੰ।
ਜੇ ਮੈਂ ਲੋਕਾਂ ਦੇ ਫੈਸਲੇ ਕਰਾਉਣੇ ਜਾਣਦਾ ਤਾਂ ਮੈਨੂੰ ਆਪਣੇ ਘਰ ਦਾ ਪਤਾ ਮੈਂ ਕੀ ਕਰਨਾ ਵਾ।
ਹੁਣ ਜੋ ਮਰਜ਼ੀ ਕਰ ਲੋ, ਹੱਥ ਭੰਨ ਲੋ, ਹੁਣ ਜਿਹਦੇ ਨਾਂ ਚੜ ਗਿਆ ਉਹਦੇ ਨਾਂ ਤੇ ਉਹ ਚੜ ਗਿਆ, ਹੁਣ ਤੇ ਕੁਛ ਨਹੀਂ ਹੋ ਸਕਦਾ।
ਕੋਈ ਗੱਲ ਨਹੀਂ,
ਹੁਣ ਜਿੰਨਾ ਚਿਰ ਉਹ ਨਾ ਹਾਮੀ ਭਰੂਗੀ ਓਨਾ ਚਿਰ ਪਲਾਟ ਰਹਿਣਾ ਉਹਦੇ ਕੋਲ ਹੀ।
ਲੈ, ਉਹਨੇ ਵਿਚਾਰੀ ਨੇ ਕਿੱਥੇ ਚਲ ਜਾਣਾ, ਉਹ ਸਾਡੇ ਤੋਂ ਬਾਹਰ ਹੀ ਜਾਊਗੀ।
ਉਹਨੇ ਕਿਤੇ ਲੈ ਜਾਣਾ ਵਾ।
ਪਰ ਉਹਨੇ ਕਰਨਾ ਵੀ ਕੀ ਆ ਪਲਾਟ, ਹੁਣ ਉਹ ਤੇ ਦੋ ਰੋਟੀਆਂ ਦੀ ਵੰਜਾਰੀ ਆ।
ਬੱਲੇ ਤੇਰੇ,
ਹੈ ਮੰਮੀ, ਨਾ ਉਹਦਾ ਕੋਈ ਨਿਆਣਾ, ਨਾ ਹੁਣ ਉਹ ਰਿਹਾ, ਤੇ ਫਿਰ ਉਹਨੇ ਉਹ ਪਲਾਟ ਕੀ ਕਰਨੇ ਆ?
ਨਹੀਂ ਪੁੱਤ,
ਇਹੋ ਜਿਹੀ ਚੀਜ਼ਾਂ ਦੀ ਤੇ ਹਿਰਸ ਮਨ ਚ ਹੋਣੀ ਨਹੀਂ ਚਾਹੀਦੀ।
ਪੁੱਤ ਤੂੰ ਕਾਹਲੀ ਨਾ ਪੈ, 100 ਲੋੜਾਂ ਹੁੰਦੀਆਂ ਵਾ, ਕੋਈ ਗੱਲ ਨੀ ਤੂੰ ਕਾਹਲੀ ਨਾ ਪੈ, ਕਿਤੇ ਨੀ ਚੱਲ ਚੱਲਿਆ ਪਲਾਟ।
ਤੂੰ ਚੁੱਪ ਰਹਿ, ਤੂੰ ਸ਼ਾਂਤ ਰਿਹਾ ਕਰ। ਮੈਂ ਤੈਨੂੰ ਦੱਸਿਆ ਨਾ, ਮੈਂ ਸਾਰਾ ਕੁਝ ਸੋਚ ਸਮਝ ਕੇ ਕੀਤਾ ਵਾ, ਤੇ ਮੇਰੇ ਤੇ ਫਿਰ ਯਕੀਨ ਰੱਖ ਕੋਈ।
ਆਹੋ ਤੇ ਫਿਰ ਕੰਮ ਗਲਤੀਆਂ ਹੋ ਜਾਂਦੀਆਂ ਨਾ ਆਪਣੇ ਕੋਲ। ਹਜੇ ਮੈਂ ਮੰਨਦੀ ਜੇ ਕੋਈ ਨਿਆਣਾ ਹੁੰਦਾ ਨਾ ਤਾਂ ਵੀ ਮੈਂ ਮੰਨਦੀ, ਤਾਂ ਵੀ ਕੰਮ ਵਧੀਆ ਹੁੰਦਾ। ਪਰ ਆ ਮੰਮੀ ਚੱਲ ਇਹ ਕੋਈ ਸਰਸਰੀ ਗੱਲ ਕਰਨੀ, ਮੈਂ ਮਾੜੀ ਗੱਲ ਨਹੀਂ ਕਰਨੀ ਹੈ। ਹੁਣ ਬਾਕੀ ਟੱਬਰ ਟੱਬਰਾਂ ਵਾਲੇ ਆ, ਉਹ ਤੇ ਹੁਣ ਕੱਲੀ ਆ ਨਾ, ਉਹਨੇ ਕੱਲੀ ਨੇ ਪਲਾਟ ਕੀ ਕਰਨਾ ਵਾ?
ਤੇ ਪੁੱਤ ਉਹਦੇ ਬੰਦੇ ਦੇ ਨਾਂ ਹੀ ਤੇ ਉਹਦੇ ਨਾਂ ਹੀ ਹੋਣਾ ਸੀ, ਤੂੰ ਕੋ ਕਾਹਲੀ ਪੈਣ ਡਈ ਆ?
ਚਲੋ ਠੀਕ ਆ, ਚਲੋ ਠੀਕ ਆ, ਠੀਕ ਆ,
ਹੁਣ ਏਦਾਂ ਕਰੋ, ਤੁਹਾਨੂੰ ਮੈਂ ਨੌ ਸੱਸ ਤੇ ਲਿਖ ਦਿੰਦਾ ਵਾ ਕਿ ਇਹ ਪਲਾਟ ਸਾਡੇ ਕੋਲ ਰਹਿਣਾ ਵਾ, ਘਰ 'ਚ ਹੀ ਰਹਿਣਾ, ਕਿਤੇ ਨਹੀਂ ਜਾਣਾ।
ਕੋਈ ਗੱਲ ਨੀ।
ਠੀਕ ਆ।
ਲਿਖਦਾ ਆ ਬਸ, ਚੁੱਪ ਰਹੋ ਹੁਣ।
ਆਹੋ ਲਿਖ ਦੋ ਹੁਣ। ਆਹੋ ਤੁਹਾਡੇ ਕੋਲ ਕਿਹੜੀ ਸਰਕਾਰੀ ਮੋਹਰ ਆ ਜਿਹੜੀ ਸਟੈਂਪ ਲਾ ਦੇਣੀ ਇੱਥੇ ਹੁਣੇ?
ਮੇਰੇ ਕੋਲ ਸਰਕਾਰੀ ਮੋਰ ਤੋਂ ਵੀ ਕੰਮ ਵਧੀਆ ਵਾ, ਤੁਸੀਂ ਆਪਣਾ ਜ਼ੋਰ ਘੱਟ ਲਾਓ, ਬਸ ਉਹਨਾਂ ਪਿਆਰ ਮੁਹੱਬਤ ਨਾਲ ਰਿਹਾ ਕਰੋ ਘਰ।
ਉਹ ਗੱਲ ਉਹ ਨੀ ਗੀ ਬਹੂ, ਗੱਲ ਮੰਮੀ ਉਹ ਵੀ ਨੀ ਗੀ। ਅਸੀਂ ਤੇ ਪਿਆਰ ਮੁਹੱਬਤ ਨਾਲ ਰਵਾਂਗੇ, ਲੀੜਾ ਕੱਪੜਾ ਉਹਨੂੰ ਦਵਾਂਗੇ, ਖਾਣ ਪੀਣ ਨੂੰ ਵੰਨ ਸਵੰਨਾ ਖਾਊਗੀ, ਹੋਰ ਉਹਦੇ ਨੂੰ ਉਹਨੂੰ ਕੋਈ ਚਾਹੀਦਾ ਨੀ। ਵੇਖ ਮੰਮੀ ਜਾਇਦਾਦਾਂ ਦੀ ਗੱਲ ਵਾ, ਮੈਂ ਉਹਦੀ ਕੋਈ ਦੋਖਣ ਨੀ ਹੈਗੀ। ਅੱਜ ਤੁਹਾਨੂੰ ਮੈਂ ਭਾਵੇਂ ਗਲਤੀ ਲੱਗਣ ਦੀ, ਪਰ ਮੈਂ ਆਪਣੇ ਥਾਂ ਸਹੀ ਆ। ਪਲਾਟ ਪਲੂਟ ਕੀ ਕਰਨੇ ਹੁੰਦੇ ਆ?
ਤੇ ਯਾਰ ਉਹ ਸਾਡੀ ਦੁੱਖਣ ਵਾ, ਉਹ ਸਾਡਾ ਬੁਰਾ ਚਾਹੂਗੀ।
ਚਲੋ ਠੀਕ ਆ, ਤੁਸੀਂ ਜਿਹੜੇ ਫੈਸਲੇ ਕਰ ਲਏ ਨਾ ਬੜੇ ਵਧੀਆ ਕਰ ਲਏ, ਉਹਨੇ ਵੀ ਬੜੇ ਵਧੀਆ ਕਰਕੇ ਗਿਆ।
ਚੱਲ ਕੋਈ ਨੀ, ਚਾਹ ਪਾਣੀ ਲਿਆ ਤੂੰ ਜਾ ਕੇ।
ਆਹੋ ਵੇਖਣ ਹੀ ਲੱਗੀ ਆ।
ਲੈ ਰਘਬੀਰ ਵੇਖ ਲਾ ਕੀ ਕੁਛ ਕਰਨ ਡਈਆਂ, ਜੋ ਉਹ ਸੁਣੇ ਤੇ ਉਹ ਫਿਰ ਕੀ ਕਰੂ ਹੈਂ?
ਉਹ ਮੰਮੀ ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਸੋਚ ਸਮਝ ਕੇ ਨਾ ਮੈਂ ਕੀਤਾ ਵਾ।
ਉਹਦਾ
ਜੇ ਮੈਂ ਹੁਣ ਆਪਣੇ ਨਾਲ ਤੁਹਾਡੇ ਨਾਲ ਆਉਂਦਾ ਤੇ ਖਿਲਾਰੇ ਪੈਣੇ ਸੀ।
ਜ਼ਿਆਦੇ ਪੈਣੇ ਹੈਂ, ਅਜੇ ਦਿਨ ਕਿਹੜਾ।
ਜੇ ਲੋਕਾਂ ਨੂੰ ਪਤਾ ਲੱਗਣਾ ਸੀ ਤੇ ਲੋਕਾਂ ਕਹਿਣਾ ਲੈ ਭਰਾ ਮਰ ਗਿਆ ਤੇ ਭਾਬੀ ਦੇ ਘਰ ਹੈਗੀ ਨਾ, ਇਹਨਾਂ ਧੱਕਾ ਦੇਤਾ।
ਹਾਂ ਧੱਕਾ ਦੇਤਾ,
ਮੁੜ ਕੇ ਕੱਲ ਨੂੰ ਕੇਸ ਕਰਦੀ 100 ਪਵਾੜੇ ਪੈਣੇ, ਫਿਰ ਵੀ ਉਹਦੇ ਹੱਕ ਦੀ ਹੋਣਾ ਸੀ।
ਉਹਦੇ ਹੱਕ ਦੀ ਹੋਣਾ ਸੀ। ਤੇ ਨਾਲੇ ਦਿਨ ਕਿਹੜਾ ਤੇ ਰਾਤ ਕਿਹੜੀ, ਅਸੀਂ ਲੜਦੇ ਚੰਗੇ ਲੱਗਦੇ ਹੈਂ?
ਐਵੇਂ ਬੁੜੀਆਂ ਵਾਲੀਆਂ ਗੱਲਾਂ ਕਰਦੀਆਂ
ਪਲਾਟਾਂ ਨਾ ਵਰਤਣਾ, ਜਿੱਥੇ ਫਿਰ ਉਹ ਚੱਲ ਗਿਆ ਉੱਥੇ ਪਲਾਟ ਵੀ ਚੱਲ ਗਏ।
ਬਸ।
ਕੋਈ ਨਹੀਂ ਮੰਮੀ, ਤੁਸੀਂ ਵੀ ਨਾ ਟੈਨਸ਼ਨ ਲਓ, ਮੈਂ ਸਭ ਕੁਝ ਸੋਚ ਸਮਝ ਕੇ ਕੀਤਾ ਵਾ ਤੇ ਗਾੜੀ ਵੀ ਸੋਚ ਸਮਝ ਕੇ ਹੀ ਹੋਣਾ।
ਆ ਫਿਰ ਏਦਾਂ ਦੀਆਂ ਗੱਲਾਂ ਕਰ, ਜਦੋਂ ਏਦਾਂ ਦੀਆਂ ਗੱਲਾਂ ਕਰਦੀਆਂ ਫਿਰ ਮੇਰਾ ਜ਼ਿਆਦਾ ਮਨ ਦੁਖਾਉਂਦੀਆਂ, ਮੈਂ ਕੀ ਕਰਾਂ ਫਿਰ?
ਨਹੀਂ ਨਹੀਂ, ਤੁਸੀਂ ਟੈਨਸ਼ਨ ਨਹੀਂ ਲੈਣੀ, ਤੁਸੀਂ ਹੱਸਿਆ ਖੇਡਿਆ ਕਰੋ ਨਾਲ ਗੁਰਮੀਤ ਦੇ ਵੀ, ਉਹਦਾ ਮਨ ਹੋਰ ਦਾ ਹੋਰ ਰਵੇ, ਉਹ ਟੈਨਸ਼ਨ ਨਾ ਲਵੇ ਕਿਸੇ ਗੱਲ ਦੀ ਵੀ, ਨਾ ਉਹਨੂੰ ਆਪਣਾ ਪਿੱਛੇ ਹੀ ਚੇਤੇ ਆਵੇ ਕਿ ਮੈਂ ਪਿੱਛੇ ਜਾਣਾ ਵਾ, ਆਪਣੇ ਕਿਸੇ ਦੇ ਕੋਲ ਰਹਿਣਾ ਵਾ ਜਾਂ ਨਹੀਂ, ਬਸ ਇੱਥੇ ਹੀ ਬਸ ਰਵੇ ਉਹ।
ਤੇ ਜੇ ਮੈਂ ਇਹਦੇ ਲਾਗੇ ਬਹਿੰਦੀ ਤਾਂ ਏਦਾਂ ਗੱਲਾਂ ਕਰ ਕਰ ਲੂਹ ਦਿੰਦੀਆਂ ਏ।
ਇਹਦੀ ਨਾ ਟੈਨਸ਼ਨ ਲਿਆ ਕਰੋ ਤੁਸੀਂ, ਤੁਹਾਨੂੰ ਇਹਦੇ ਸੁਭਾਅ ਦਾ ਪਤਾ ਹੀ, ਕਾਹਲੀ ਪੈ ਜਾਂਦੀ ਮਨ 'ਚ ਤੇ ਹੈ ਕੱਖ ਨੀ ਗਾ, ਪਰ ਇਹ ਮੂੰਹ ਦੀ ਬੜਬੋਲੀ ਆ।
ਉਹ ਤਾਂ ਹੁਣ ਬਹੁ ਮੈਨੂੰ ਪਤਾ ਵਾ ਨਾ, ਉਹ ਹੁਣ ਅਗਲੀ ਨੀ ਨਾ ਕਹਿੰਦੀ, ਉਹ ਤਾਂ ਅੱਗੇ ਦੁਖੀ।
ਚਲੋ ਕੋਈ ਗੱਲ ਨੀ।
ਫੋਨ ਆਉਣ ਡਿਆ। ਹਾਏ ਹਾਏ, ਹੁਣ ਕਾਹਦੇ ਲਈ ਫੋਨ ਆ ਗਿਆ? ਹੈਲੋ।